ਜੈ ਸ਼੍ਰੀ ਰਾਮ। ਪੂਰੇ ਵਿਸ਼ਵ 'ਚ ਅਯੋਧਿਆ ਵਿੱਚ ਜਿਹੜਾ ਮੰਦਿਰ ਬਣਿਆ ਪ੍ਰਭੂ ਸ਼੍ਰੀ ਰਾਮ ਜੀ ਦਾ, ਜਿੱਥੇ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਮੋਦੀ ਜੀ ਨੂੰ ਸਭ ਲੋਕਾਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ। ਪੂਰੇ ਵਿਸ਼ਵ 'ਚ ਵਧਾਈਆਂ ਆਈਆਂ। ਪੂਰੇ ਸਨਾਤਨੀਆਂ ਨੂੰ, ਚਾਹੇ ਉਹ ਸਾਡਾ ਕ੍ਰਿਸਚਨ ਭਾਈਚਾਰਾ ਹੋਵੇ, ਮੁਸਲਿਮ ਭਾਈਚਾਰਾ ਹੋਵੇ, ਜੈਨ ਸਮਾਜ ਦੇ ਲੋਕ ਜਾਂ ਸਾਡੇ ਬੁੱਧ ਧਰਮ ਦੇ ਲੋਕ, ਸਭ ਨੇ ਵਧਾਈਆਂ ਦਿੱਤੀਆਂ। ਸਾਡੇ ਸਿੱਖ ਭਰਾਵਾਂ ਨੇ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ। ਇੱਥੋਂ ਤੱਕ ਕਿ ਸਾਡਾ ਜਿਹੜਾ ਬਹੁਤ ਸਾਰੇ ਨਿਹੰਗ ਜਥੇਬੰਦੀਆਂ ਨੇ ਉੱਥੇ ਲੰਗਰ ਵੀ ਲਗਾਇਆ। ਇਹ ਇੱਕ ਸਾਡਾ ਭਾਈਚਾਰਾ ਮੈਸੇਜ ਦਿੰਦਾ ਵੀ ਅਸੀਂ ਇੱਕ ਹਾਂ। ਸਾਡੀ ਪੰਜਾਬ ਸਰਕਾਰ ਜਿਹੜੀ ਛੋਟੀ ਛੋਟੀ ਗੱਲ ਤੇ ਬਹੁਤ ਵੱਡੀਆਂ ਵੱਡੀਆਂ ਐਡਾਂ ਦਿੰਦੀ ਆ, ਆਪਣਾ ਪ੍ਰਚਾਰ ਕਰਦੀ ਆ, ਚਾਹੇ ਉਹ ਪ੍ਰਚਾਰ 'ਚ ਕੋਈ ਦਮ ਵੀ ਨਾ ਹੋਵੇ, ਝੂਠੀ ਐਡ ਬਣਾ ਕੇ ਬਹੁਤ ਆਪਣਾ ਕ੍ਰੈਡਿਟ ਲੈਣ ਦੀ ਗੱਲ ਕਰਦੀ ਆ। ਨਾ ਤੇ ਉਹਨਾਂ ਨੇ ਕੋਈ ਇਸ਼ਤਿਹਾਰ ਦਿੱਤਾ, ਨਾ ਹੀ ਵਧਾਈ ਦੇ ਕੋਈ ਟਵੀਟ ਕੀਤਾ। ਇੱਥੋਂ ਤੱਕ ਕਿ ਉਹਨਾਂ ਨੇ ਛੁੱਟੀ ਦੀ ਵੀ ਲੋਕਾਂ ਦੀ ਮੰਗ ਸੀ। ਪੰਜਾਬ ਦੇ ਬਹੁਤ ਸਾਰੇ ਸਨਾਤਨੀ ਲੋਕ ਚਾਹੁੰਦੇ ਸੀ ਵੀ ਉਸ ਦਿਨ ਛੁੱਟੀ ਹੋਵੇ, ਪਰੰਤੂ ਕੋਈ ਛੁੱਟੀ ਨਹੀਂ ਕੀਤੀ ਗਈ। ਜਿੱਥੋਂ ਬਾਕੀ ਸਾਰੇ ਸਮਾਜ, ਚਾਹੇ ਅਨੁਸੂਚਿਤ ਜਾਤੀ ਸਮਾਜ, ਪਿਛੜਿਆ ਸਮਾਜ ਹੋਵੇ ਜਾਂ ਘੱਟ ਗਿਣਤੀ ਹੋਣ, ਸਭ ਨੇ ਬਹੁਤ ਬਹੁਤ ਵਧਾਈ ਦਿੱਤੀ ਕਿ ਇੱਕ ਲੱਖਾਂ ਸਾਲਾਂ ਤੋਂ ਜਿਹੜੀ ਸਾਡੀ ਆਸਥਾ ਆ ਤੇ ਹਜ਼ਾਰਾਂ ਸਾਲਾਂ ਤੋਂ ਸਾਡੀ ਮਾਨਤਾ ਆ, ਉਹਨੂੰ ਇੱਕ 500 ਸਾਲ ਬਾਅਦ ਸਾਡੀ ਆਸਥਾ ਪੂਰੀ ਹੋਈ ਆ ਤੇ ਨਰਿੰਦਰ ਮੋਦੀ ਜੀ ਤੇ ਪੂਰੇ ਸਮਾਜ ਨੇ ਬਹੁਤ ਖੁਸ਼ੀ ਮਨਾਈ ਤੇ ਅਸੀਂ ਵੀ ਸਾਰਿਆਂ ਨੇ ਰਲ ਕੇ ਬਹੁਤ ਪੰਜਾਬ ਵਾਸੀਆਂ ਨੇ ਖੁਸ਼ੀ ਮਨਾਈ ਆ। ਪਰੰਤੂ ਪੰਜਾਬ ਸਰਕਾਰ ਦੇ ਇਸ ਰਵੱਈਏ ਤੋਂ ਸਾਰੇ ਲੋਕ ਬਹੁਤ ਦੁਖੀ ਆ। ਅਸੀਂ ਇਹਦੀ ਨਿੰਦਾ ਕਰਦੇ। ਮੈਂ ਵੀ Rajesh Bagha, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਦਾ, ਇਸ ਗੱਲ ਦੀ ਬਹੁਤ ਨਿੰਦਾ ਕਰਦਾ ਕਿ ਪੰਜਾਬ ਸਰਕਾਰ ਨੇ ਜਿਹੜਾ ਕਦਮ ਚੁੱਕਿਆ, ਇਹ ਗਲਤ ਸੀ। ਇਹ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਪੂਰੇ ਸਨਾਤਨੀਆਂ ਤੋਂ ਕਿ ਇਹਨਾਂ ਨੂੰ ਛੁੱਟੀ ਵੀ ਕਰਨੀ ਚਾਹੀਦੀ ਸੀ ਤੇ ਉਸ ਦਿਨ ਉਹ ਇਸ ਖੁਸ਼ੀ ਵਿੱਚ ਤੇ ਸਭ ਨਾਲ ਰਲ ਕੇ ਖੁਸ਼ੀ ਮਨਾਉਣੀ ਚਾਹੀਦੀ ਸੀ।